ਪੂਰੇ ਕਿਸਾਨ ਮਿਲ ਕੇ ਇਹਦਾ ਵਿਰੋਧ ਕਰਦੇ ਆ ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਇਹਨੂੰ ਖਤਮ ਕੀਤਾ ਜਾਵੇ। ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਆਪਣੀ ਦਵਾਂਗੇ। ਸਾਨੂੰ ਚਾਹੇ ਇਹਦੇ ਵਿੱਚ ਖੇਤੀ 'ਚ ਘਾਟਾ ਚਾਹੇ ਵਾਧਾ, ਅਸੀਂ ਆਪਣੀ ਖੇਤੀ ਆਪ ਕਰਾਂਗੇ। ਇੱਥੇ ਜਿਹੜਾ ਵਿਦੇਸ਼ੀ ਦੂਸਰੀਆਂ ਸਟੇਟਾਂ 'ਚੋਂ ਲਿਆ ਕੇ ਲੋਕਾਂ ਨੂੰ ਡਿਵੈਲਪਮੈਂਟ ਕੀਤੀ ਜਾ ਰਹੀ ਆ, ਸਾਡੇ ਜਿਹੜੇ ਘਰ ਖਾਲੀ ਪਏ ਆ ਤੇ ਬਾਹਰੋਂ ਅਹ, ਪਿੰਡ ਵੀ ਸਾਡੇ ਘਰ ਖਾਲੀ ਪਏ ਆ, ਜਿਹੜੀਆਂ ਦੂਸਰੀਆਂ ਸਟੇਟਾਂ 'ਚੋਂ ਆ ਕੇ ਲੇ- ਇਹਨਾਂ ਨੂੰ ਜ਼ਮੀਨ ਬਣਾ ਬਣਾ ਕੇ ਦੇ ਰਿਹਾ। ਸਰਕਾਰ ਨੂੰ ਇਹ ਨੀਤੀ ਖਤਮ ਕਰਨੀ ਚਾਹੀਦੀ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤੁਸੀਂ ਕਹਿਣਾ ਵਾਪਸ ਲਿਓ ਪਾਲਿਸੀ,
ਵਾਪਸ ਲਓ, ਵਾਪਸ ਲਓ।
ਲੈਂਡ ਪੂਲਿੰਗ ਪਾਲਿਸੀ
ਵਾਪਸ ਲਓ, ਵਾਪਸ ਲਓ।
ਕੀ ਪੂਰਾ ਮਸਲਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਵਡਾਲਾ ਖੁਰਦ ਮੌਜੂਦਾ। ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ, ਸਾਡੇ ਆਪਸੀ ਭਾਈਚਾਰਕ ਸਾਂਝ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਜਿਹੜੀ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਬਣਾਈ ਗਈ ਆ, ਉਹ ਜਿਹੜੀ ਵਡਾਲਾ ਕਲਾਂ ਦੀ ਡੇਢ ਸੌ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ। ਇਹ ਜਿਹੜੀ ਪਹਿਲਾਂ ਲੈਂਡ ਪੂਲਿੰਗ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ, ਕਰਦੇ ਆ, ਉਹ ਸਾਡੇ ਕੋਈ ਪਹਿਲਾਂ ਨਹੀਂ। ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ। ਸਾਡੇ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਲਈ ਗਈ, ਨਾ ਕੋਈ ਸਾਡਾ ਮਤਾ ਇਸ ਦੇ ਅਹ, ਸੰਬੰਧ ਵਿੱਚ ਪਾਇਆ ਗਿਆ ਆ। ਅਸੀਂ ਇਹਦੇ ਵਿਰੋਧ ਵਿੱਚ ਹੀ ਇਕੱਠ ਕਰ ਰਹੇ ਹਾਂ, ਅਸੀਂ ਇਹਦਾ ਵਿਰੋਧ ਹੀ ਕਰਦੇ ਹਾਂ।
ਸਰਕਾਰ ਆਪਣੇ ਜਿਹੜਾ ਸੋਸ਼ਲ ਸਰਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਜ਼ਿਮੀਂਦਾਰਾਂ ਦੇ ਵੀਡੀਓ ਪੋਸਟ ਕਰ ਰਹੀ ਹੈ ਤੇ ਉਹ ਜ਼ਿਮੀਂਦਾਰ ਕਹਿ ਰਹੇ ਕਿ ਇਹ ਨੀਤੀ ਚੰਗੀ ਹੈ।
ਇਹ ਸਰਕਾਰ ਬਿਲਕੁਲ ਇੱਕ ਝੂਠੇ ਹੱਥਕੰਡੇ ਅਪਣਾ ਰਹੀ ਆ। ਇਹ ਰੋਜ਼ ਜਿਹੜੇ ਕੋਈ ਅਹ, ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ, ਉਹ ਕਿਸੇ ਹੋਰ ਜਗ੍ਹਾ ਤੇ ਪੇਸਟ ਕਰਕੇ, ਐਡ ਕਰਕੇ, ਉਹ ਐਡੀਟਿੰਗ ਕਰਕੇ, ਉਹ ਅਹ, ਝੂਠੇ ਜਿਹੜੀ ਐਡੀਟਿੰਗ ਕਰ ਰਹੀ ਆ, ਜਿਹੜੀ ਇਹ ਐਡ ਕਰ ਰਹੀ ਹੈ ਇਹਦੀ।
ਤੇ ਹੁਣ ਤੁਹਾਡਾ ਕੀ ਹੈ ਜਾਂ ਨੈਕਸਟ ਕੀ ਪ੍ਰੋਗਰਾਮ ਹੈਗਾ?
ਇਹ ਸਾਡਾ ਨੈਕਸਟ ਪ੍ਰੋਗਰਾਮ ਇਹੀ ਆ ਵੀ ਸਰਕਾਰ ਇਸ ਨੀਤੀ ਨੂੰ ਖਤਮ ਕਰੇ। ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆ, ਇਸੇ ਤੇ ਹੀ ਖੇਤੀ ਤੇ ਨਿਰਭਰ ਆ, ਤੇ ਜਿਹੜੀ ਇਹ ਨੀਤੀ ਜੇ ਇਹਨਾਂ ਨੇ ਨਾ ਖਤਮ ਕੀਤੀ ਤੇ ਇਸ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ। ਅਸੀਂ ਇਸ ਨੀਤੀ ਦੇ ਹੱਕ ਵਿੱਚ ਨਹੀਂ ਆ। ਜਥੇਦਾਰ ਸਾਹਿਬ, ਆਜੋ ਤੁਸੀਂ।
ਕੀ ਕਾਰਨ ਹੈਗਾ ਕਿ ਅੱਜ ਸਾਰੇ ਇੱਥੇ ਜ਼ਿਮੀਂਦਾਰ ਇਕੱਠੇ ਹੋਏ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਰੰਧਾਵਾ, ਪਿੰਡ ਵਡਾਲਾ ਕਲਾਂ ਸਰਪੰਚ, ਜੋ ਜ਼ਿਲ੍ਹਾ ਕਪੂਰਥਲਾ ਵਿੱਚ ਹੈ। ਤੇ ਅਸੀਂ ਅੱਜ ਇਕੱਠੇ ਹੋਏ ਜੋ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਅਸੀਂ ਇਕੱਠੇ ਹੋਏ ਹਾਂ। ਤੇ ਮੇਰੇ ਪਿੰਡ ਦੀ ਜੋ ਇੱਕ ਸੌ ਡੇਢ ਸੌ ਕਿੱਲੇ ਦੇ ਨੀਅਰ ਅਬਾਊਟ ਆ, ਜੋ ਉਹਨਾਂ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਦੇ ਵਿਰੋਧ 'ਚ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਹਾਂ। ਮੇਰੇ ਨਾਲ ਨਾਲ ਸਾਡੇ ਤਿੰਨ ਚਾਰ ਪਿੰਡਾਂ ਦੇ ਨਾਲ ਸਰਪੰਚ ਸਾਹਿਬ ਆ। ਅਸੀਂ ਇਸ ਨੀਤੀ ਦਾ ਬਹੁਤ ਜ਼ਿਆਦਾ ਪੱਧਰ ਤੇ ਵਿਰੋਧ ਕਰ ਰਹੇ ਹਾਂ। ਇਹ ਨਹੀਂ ਗਾ ਵੀ ਅਸੀਂ ਕਹਿ ਰਹੇ ਵੀ ਉੱਤੋਂ ਤੋਂ ਨਹੀਂ, ਅਸੀਂ ਜਿੱਥੇ ਤੱਕ ਵੀ ਜਾ ਹੋਇਆ ਅਸੀਂ ਜਾਵਾਂਗੇ, ਪਰ ਅਸੀਂ ਇਹ ਪਾਲਿਸੀ ਇੱਥੇ ਲਾਗੂ ਨਹੀਂ ਕਰਨ ਦੇਵਾਂਗੇ।
ਅ ਸਰ- ਸਰਕਾਰ ਨੇ ਕਾਫੀ ਹੁਣ ਕਿਹਾ ਕਿ ਅਸੀਂ ਸੋਧਾਂ ਕਰ ਦਿੱਤੀਆਂ ਇਹਦੇ ਵਿੱਚ, ਇਹਦੇ ਨਾਲ ਕੋਈ ਅ, ਫਾਇਦਾ ਹੈ?
ਨਹੀਂ, ਸੋਧਾਂ ਨਹੀਂ, ਮੈਂ ਸੋਧਾਂ ਨਹੀਂ ਸਮਝਦਾ, ਮੈਂ ਤਾਂ ਲਾਲਚ ਸਮਝਦਾ। ਇਹੋ ਵੀ ਇੱਕ ਸਰਕਾਰ ਲਾਲਚ ਦੇ ਰਹੀ ਹੈ ਕਿਸੇ ਵੀ ਕਿਸਮ ਦਾ, ਵੀ ਪੈਸੇ ਵੱਲੋਂ ਦੇ ਰਹੀ ਆ, ਕਿਸੇ ਨਾ ਕਿਸੇ ਤਰ੍ਹਾਂ ਇਹ ਮੰਨ ਜਾਣ।
ਕਿਸੇ ਨਾ ਕਿਸੇ ਦੇ
ਸਾਨੂੰ ਚੰਡੀਗੜ੍ਹ ਵੀ ਸੱਦਿਆ ਗਿਆ, ਪਰ ਸਾਡੀ ਉੱਥੇ ਵੀ ਵਿਰੋਧਤਾ ਹੀ ਸੀ। ਅਸੀਂ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਲਾਗੂ ਕਰਨ ਦੇਵਾਂਗੇ। ਉਹਦੇ ਲਈ ਸਾਨੂੰ ਜਿੱਥੇ ਤੱਕ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ, ਪਰ ਸਾਡੇ ਜ਼ਿਮੀਂਦਾਰ ਮੇਰੇ ਜੋ ਵੀ ਭਰਾ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਸਾਡੀ ਇਹੋ ਕੋਸ਼ਿਸ਼ ਆ ਵੀ ਇਹ ਕੰਮ ਨਾ ਹੋਵੇ, ਇਹ ਪਾਲਿਸੀ ਜਿਹੜੀ ਆ ਇਹ ਰੱਦ ਕੀਤੀ ਜਾਵੇ।
ਕੋਈ ਜਥੇਬੰਦੀਆਂ ਵੀ ਤੁਹਾਡਾ ਸਾਥ ਦਿੱਤਾ, ਕਿਸਾਨ ਜਥੇਬੰਦੀਆਂ ਜਾਂ ਕੋਈ ਸਿਆਸੀ ਪਾਰਟੀਆਂ?
ਅਜੇ ਤੱਕ ਨਹੀਂ ਅਸੀਂ ਗਏ।
ਨਹੀਂ, ਹਜੇ ਤੱਕ ਚਲੋ ਅਸੀਂ ਇੱਕ ਪਿੰਡ ਪੱਧਰ ਤੇ ਕਰ ਰਹੇ ਹਾਂ। ਜੇ ਸਾਨੂੰ ਉਹਨਾਂ ਦੀ ਲੋੜ ਪਈ ਤਾਂ ਜ਼ਰੂਰ ਅਸੀਂ ਸੱਦਾਂਗੇ, ਨਾਲ ਰਹਾਂਗੇ। ਜੇ ਸੰਘਰਸ਼ ਉੱਪਰ ਤਾਂ ਲਿਜਾਣਾ ਪਿਆ, ਵੱਡੇ ਪੱਧਰ ਤੇ ਅਸੀਂ ਲਿਜਾਵਾਂਗੇ, ਉਹ ਵੀ ਸਾਡੇ ਨਾਲ ਆਉਣਗੇ, ਦੇਣਗੇ ਸਾਥ। ਸਾਡੇ ਜ਼ਿਮੀਂਦਾਰ ਭਰਾ ਆ, ਉਹ ਕਿੱਦਾਂ ਪਿੱਛੇ ਹਟਣਗੇ?
ਜਿੱਦਾਂ ਕਿ ਕਈ ਅ, ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨ ਆਉਂਦੀ ਸੀ ਉੱਥੇ ਪੰਚਾਇਤ ਇਕੱਠੀਆਂ ਹੋਈਆਂ, ਗ੍ਰਾਮ ਸਭਾ ਹੋਈ, ਉਹਨਾਂ ਨੇ ਮਤੇ ਵੀ ਪਾਏ, ਇੱਥੇ ਵੀ ਕੋਈ ਇਦਾਂ ਦਾ ਹੋਇਆ?
ਜੀ, ਸਾਡੇ ਚਲੋ ਹੁੰਦੀਆਂ ਆ, ਅਸੀਂ ਹਜੇ ਕੱਲ੍ਹ ਨੂੰ, ਕੱਲ੍ਹ ਦਾ ਟਾਈਮ ਆ, ਅਸੀਂ ਗ੍ਰਾਮ ਸਭਾ ਜਾਂ ਆਮ ਇਜਲਾਸ ਆਪਾਂ ਕਹਿੰਦੇ ਨੇ ਉਹ ਕਰਾਂਗੇ, ਉਹਦੇ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਕਰਾਂਗੇ।
ਵਿਰੋਧਤਾ ਦਾ ਹੀ ਕਰਦੇ।
ਆਜੋ, ਕੀ ਪੂਰਾ ਮਸਲਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਵਡਾਲਾ ਖੁਰਦ ਮੌਜੂਦਾ। ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ, ਸਾਡੇ ਆਪਸੀ ਭਾਈਚਾਰਕ ਸਾਂਝ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਜਿਹੜੀ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਬਣਾਈ ਗਈ ਆ, ਉਹ ਜਿਹੜੀ ਵਡਾਲਾ ਕਲਾਂ ਦੀ ਡੇਢ ਸੌ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ। ਇਹ ਜਿਹੜੀ ਪਹਿਲਾਂ ਲੈਂਡ ਪੂਲਿੰਗ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ, ਕਰਦੇ ਆ, ਉਹ ਸਾਡੇ ਕੋਈ ਪਹਿਲਾਂ ਨਹੀਂ। ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ। ਸਾਡੇ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਲਈ ਗਈ, ਨਾ ਕੋਈ ਸਾਡਾ ਮਤਾ ਇਸ ਦੇ ਸਬੰਧ ਵਿੱਚ ਪਾਇਆ ਗਿਆ ਆ। ਅਸੀਂ ਇਹਦੇ ਵਿਰੋਧ ਵਿੱਚ ਹੀ ਇਕੱਠ ਕਰ ਰਹੇ ਹਾਂ, ਅਸੀਂ ਇਹਦਾ ਵਿਰੋਧ ਹੀ ਕਰਦੇ ਹਾਂ।
ਸਰਕਾਰ ਆਪਣੇ ਜਿਹੜਾ ਸੋਸ਼ਲ ਸਰਕਾਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਜ਼ਿਮੀਂਦਾਰਾਂ ਦੇ ਵੀਡੀਓ ਪੋਸਟ ਕਰ ਰਹੀ ਹੈ ਤੇ ਉਹ ਜ਼ਿਮੀਂਦਾਰ ਕਹਿ ਰਹੇ ਕਿ ਇਹ ਨੀਤੀ ਚੰਗੀ ਹੈ।
ਇਹ ਸਰਕਾਰ ਬਿਲਕੁਲ ਇੱਕ ਝੂਠੇ ਹੱਥਕੰਡੇ ਅਪਣਾ ਰਹੀ ਆ। ਇਹ ਰੋਜ਼ ਜਿਹੜੇ ਕੋਈ ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ, ਉਹ ਕਿਸੇ ਹੋਰ ਜਗ੍ਹਾ ਤੇ ਪੇਸਟ ਕਰਕੇ, ਐਡ ਕਰਕੇ, ਉਹ ਐਡੀਟਿੰਗ ਕਰਕੇ ਉਹ ਝੂਠੇ ਜਿਹੜੀ ਐਡੀਟਿੰਗ ਕਰ ਰਹੀ ਆ, ਜਿਹੜੀ ਇਹ ਐਡ ਕਰ ਰਹੀ ਹੈ ਇਹਦੀ।
ਤੇ ਹੁਣ ਤੁਹਾਡਾ ਕੀ ਹੈ ਜਾਂ ਨੈਕਸਟ ਕੀ ਪ੍ਰੋਗਰਾਮ ਹੈਗਾ?
ਇਹ ਸਾਡਾ ਨੈਕਸਟ ਪ੍ਰੋਗਰਾਮ ਇਹੀ ਆ ਵੀ ਸਰਕਾਰ ਇਸ ਨੀਤੀ ਨੂੰ ਖਤਮ ਕਰੇ। ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆ, ਇਸੇ ਤੇ ਹੀ ਖੇਤੀ ਤੇ ਨਿਰਭਰ ਆ, ਤੇ ਜਿਹੜੀ ਇਹ ਨੀਤੀ ਜੇ ਇਹਨਾਂ ਨੇ ਨਾ ਖਤਮ ਕੀਤੀ ਤੇ ਇਸ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ। ਅਸੀਂ ਇਸ ਨੀਤੀ ਦੇ ਹੱਕ ਵਿੱਚ ਨਹੀਂ ਆ।
ਜਥੇਦਾਰ ਸਾਹਿਬ, ਆਜੋ ਤੁਸੀਂ।
ਪਰ ਅਸੀਂ ਕਈ ਵਾਰੀ ਹੁਣ ਦੇ- ਸਾਰੇ ਦੇ ਚੁੱਕੇ ਹਾਂ, ਡੀ ਸਾਹਿਬ ਦੇ ਪੇਸ਼ ਹੋ ਚੁੱਕੇ ਹਾਂ, ਸਾਰਿਆਂ ਨੂੰ ਅਸੀਂ ਦੇ ਚੁੱਕੇ ਹਾਂ ਇਹ ਗੱਲ ਹੈ ਨਾ। ਪਰ ਸਾਡੀ ਸੁਣਵਾਈ ਸਾਡੀ ਕਿਸੇ ਨੇ ਨਹੀਂ ਕੀਤੀ, ਉਲਟ ਕਹੀ ਜਾਂਦੇ ਤੁਸੀਂ ਸਹਿਮਤ ਆ। ਜਦ ਅਸੀਂ ਸਾਰੇ ਵਿਰੋਧ ਵਿੱਚ ਆ, ਕਿਸੇ ਨੇ ਜ਼ਮੀਨ ਨਹੀਂ ਦੇਣੀ, ਕਿਸੇ ਨੇ ਕੋਈ।
ਪੰਚਾਇਤੀ ਮਤਾ ਪਾਇਆ ਕੋਈ?
ਪੰਚਾਇਤੀ ਮਤਾ ਅਸੀਂ ਪਾ ਰਹੇ ਹਾਂ, ਉਹ ਕੱਲ ਜਾਂ ਪਰਸੋਂ ਪੈ ਜਾਣਾ ਆ।
ਉਸ ਤਰ੍ਹਾਂ ਮਤੇ ਪਾ ਕੇ ਅਸੀਂ ਦਿੱਤੇ ਡੀਸੀ ਸਾਹਿਬ ਨੂੰ।
ਸਾਰੇ ਬਾਕੀ ਦਿੱਤੇ ਆ, ਬਾਕੀ ਡੀਸੀ ਸਾਹਿਬ ਦੇ, ਪੁੱਡਾ ਵਾਲਿਆਂ ਦੇ, ਈਵਨ ਚੰਡੀਗੜ੍ਹ ਜਿੱਥੋਂ ਮੀਟਿੰਗ ਉੱਥੇ ਵੀ ਗਏ ਸੀ, ਪਰ ਉਹ ਉਲਟ ਬਿਆਨ ਦੇਈ ਜਾਂਦੇ ਆ। ਜਦ ਅਸੀਂ ਇਹਦੇ ਬਿਲਕੁਲ ਖਿਲਾਫ ਆ, ਅਸੀਂ ਇੱਕ ਇੰਚ ਨਹੀਂ ਦੇਣੀ। ਹੁਣ ਗਾਂਹ ਜੋ ਨਾ ਕਿਸੇ ਹੋਣਗੇ, ਫਿਰ ਗਾਂਹ ਪ੍ਰੋਸੈਸ ਕੀ ਕਰਾਂਗੇ, ਹੁਣ ਬਾਅਦ ਦੀਆਂ ਗੱਲਾਂ।
ਜਿਹੜਾ ਲਾਲਚ ਦੇ ਰਹੇ ਆ ਤੁਹਾਨੂੰ, ਤੁਹਾਡੇ ਕਹਿਣ ਮੁਤਾਬਕ ਵੀ ਲਾਲਚ ਦੇ ਰਹੇ ਆ, ਇੱਕ ਲੱਖ ਰੁਪਏ ਸਾਲਾਨਾ ਦੇਵਾਂਗੇ ਕਿੱਲੇ ਮਗਰ।
ਉਹ ਜਦੋਂ ਇਹਨਾਂ ਹੀ ਸਹਿਮਤੀ ਨਹੀਂ, ਅਸੀਂ ਕੀ ਕਰਨਾ ਜੇ ਜ਼ਮੀਨ ਹੀ ਨਹੀਂ ਦੇਣੀ?
ਜੀ
ਜਾਂ ਸਾਡਾ ਮੇਨ ਸਾਡੀ ਉਹ ਤੋਂ ਇੱਕ ਉਹ ਚੀਜ਼ ਹੈ ਤੋਂ ਖਾਂਦੇ ਹਾਂ। ਅਸੀਂ ਇੱਕ ਲੱਖ ਨੂੰ ਕੀ ਕਰਾਂਗੇ?
ਹੂੰ
ਅਸੀਂ ਸਿਰਫ ਜਿਹੜੀ ਜ਼ਮੀਨ ਆ, ਉਹ ਸਾਡੀ ਉਹੀ ਆ, ਉਹਦੇ ਨਾਲ ਅਸੀਂ ਡਿਪੈਂਡ ਕਰਦੇ ਹਾਂ। ਗਾ
ਜਦ ਕਿ ਤੁਹਾਡਾ ਇਹ ਨਹੀਂ ਨਿਭਦਾ, ਨਹੀਂ ਤੁਹਾਨੂੰ ਕੋਈ ਨਿਆਂ ਦਿੰਦੇ, ਕੀ ਕਰੋ?
ਅਸੀਂ ਦੇਖੋ ਆਲ ਅਸੀਂ ਚੱਲਦੇ ਆ ਅਕੋਰਡਿੰਗ ਟੂ ਰੂਲ, ਉਹ ਕਰ ਰਹੇ ਹਾਂ, ਕਾਰਵਾਈ ਸਾਰੀ ਕਰ ਦਿੱਤੀ ਆ।
ਹੂੰ।
ਜੇ ਨਾ ਕਰਨਗੇ, ਫਿਰ ਅਸੀਂ ਅਗਲਾ ਸਟੈਪ ਲਵਾਂਗੇ। ਉਹ ਕੀ ਲੈਨੇ ਮੌਕੇ ਮੁਤਾਬਕ ਜਿੱਦਾਂ ਉਹ ਚੱਲਣਗੇ ਉਹਨਾਂ ਚੱਲ ਲਵਾਂਗੇ। ਜ਼ਮੀਨ ਨਹੀਂ ਦੇਣੀ ਅਸੀਂ, ਭਾਵੇਂ ਜੋ ਮਰਜ਼ੀ ਕਹੀ ਜਾ।
ਕੀ ਪ੍ਰੋਟੈਸਟ ਕਰੋਗੇ ਕੋਈ ਧਰਨੇ ਤੋਂ?
ਕਰਾਂਗੇ, ਸਭ ਕੁਝ ਕਰਾਂਗੇ, ਜਿੰਨਾ ਚਿਰ ਨਹੀਂ ਉਹ ਤਾਂ ਫੇਰ ਹੋਣਾ ਹੀ ਹੋਣਾ। ਇਹ ਤੋਂ ਨਾ ਇਹੋ ਹੀ ਕਰਨਾ ਜੇ ਨਾ ਸਾਡੀ ਮੰਨਣਗੇ। ਪਰ ਜਦੋਂ ਕਹਿੰਦੇ ਅਸੀਂ ਸਹਿਮਤ ਨਹੀਂ, ਤਾਂ ਅਸੀਂ ਲਿਖ ਦੇ ਕੇ ਲਿਆ ਲੈ ਕੇ ਵੀ ਅਸੀਂ ਇੰਨੇ ਬੰਦੇ ਕੋਈ ਸਹਿਮਤ ਨਹੀਂ, ਤੁਹਾਨੂੰ ਕੈਂਸਲ ਕਰਨ। ਜੋ ਇਹ ਆਪਣੀ ਆਪਣੀ ਬੋਲੀ ਤੇ ਹੈਗੇ ਨਾ ਵੀ ਜੇ ਨਾ ਸਹਿਮਤ ਹੋਣਗੇ ਤਾਂ ਅਸੀਂ ਜ਼ਮੀਨ ਨਹੀਂ ਲਵਾਂਗੇ, ਤੇ ਅਸੀਂ ਲਿਖ ਕੇ ਦੇ ਕੇ ਆਏ ਆ, ਦਾਦਾ ਫਿਰਨ ਆ, ਤੇ ਸਾਨੂੰ ਕਿਉਂ ਜੀਣਾ ਹਰਾਮ ਕੀਤਾ ਸਾਡਾ?
ਕੀ ਤੁਹਾਨੂੰ ਲੱਗਦਾ ਨਹੀਂ ਇਹ ਸਰਕਾਰ ਕਿਸਾਨ ਵਿਰੋਧੀ?
ਅੱਧੀ ਦੇਸੀ ਰਿਹਾ ਜੀ। ਉਦਾਂ ਕਹਿੰਦੇ ਦੇਖੋ, ਜਿਹੜਾ ਬੰਦਾ ਡਿਪੈਂਡ ਕਰਦਾ ਉੱਥੇ ਕਹਿੰਦੇ ਕਿੰਨੇ ਜ਼ਿਮੀਂਦਾਰ ਕੰਮ ਕਰਦੇ, ਕਿੰਨੇ ਮਜ਼ਦੂਰ ਕੰਮ ਕਰਦੇ, ਸਾਰੇ ਬੇਕਾਰ ਵਾਲੀ ਕਰਨ ਵਾਲੀ ਗੱਲ ਹੀ ਆ। ਹੋਰ ਕੀ ਕਰ ਸਕਦੇ ਆ? ਬਿਜ਼ਨਸ ਕਹਿੰਦੇ, ਬਿਜ਼ਨਸ ਕਿਹੜਾ ਕਰ ਲੂ ਜ਼ਿਮੀਂਦਾਰ?
ਬਿਲਡਿੰਗਾਂ 'ਚ ਕੀ ਲੱਭਣਾ?
ਹਾਂ, ਉਹ ਤੋਂ ਕੀ ਲੱਭੂ ਸਾਨੂੰ? ਪਲਾਟ ਇੱਕ ਲੈ ਲਵਾਂ, ਕਿੱਲਾ ਦੇ ਕੇ ਇੱਕ ਕਨਾਲ ਥਾਂ, ਉਹਨੂੰ ਕੀ ਕਰਾਂਗੇ? ਇੱਕ ਸਾਲ ਰੋਟੀ ਦੇ ਦੇਣਗੇ ਕਹਿੰਦੇ ਨਾ, ਤੇ ਬਾਕੀ ਦਾ ਫਿਊਚਰ ਸਾਡਾ ਗਿਆ, ਸਾਡੇ ਬੱਚਿਆਂ ਦਾ ਫਿਊਚਰ ਖਤਮ ਸਾਰਾ। ਜ਼ਿਮੀਂਦਾਰ ਇੱਕ ਇਹੋ ਜਿਹੀ ਇੱਕ ਪ੍ਰਾਪਰਟੀ ਹੈ ਨਾ ਜਿਹੜੀ ਇੱਕ ਜ਼ਿਮੀਂਦਾਰ ਦੀ ਐਫ ਡੀ ਆ, ਹੋਰ ਤਾਂ ਕੁਛ ਨਹੀਂ ਨਾ।
ਇਹ ਜ਼ਮੀਨ ਵੇਚਣੀ ਜਿਹੜੀ ਹੈ ਜ਼ਿਮੀਂਦਾਰ ਨੂੰ ਮਾਂ ਦੇ ਬਰਾਬਰ।
ਨਹੀਂ ਹੈ ਤਾਂ ਠੀਕ ਆ, ਹੁਣ ਚਲੋ ਕੋਈ ਲੋੜਵੰਦ ਆਪਣਾ ਹੁੰਦਾ, ਗੱਲ ਵੱਖਰੀ ਆ, ਉਹ ਨਹੀਂ ਕਹਿ ਸਕਦੇ ਨਾ।
ਹੂੰ ਹੂੰ
ਉਹ ਇੱਕ ਹੈ ਤੇ ਆਪਣੀ ਮਾਂ ਹੀ ਆ, ਹੈਨਾ, ਤੇ ਬਾਕੀ ਤੁਸੀਂ ਸਿਆਣੇ।
ਕਿਤੇ ਨਾ ਕਿਤੇ ਚਾਹੁੰਦੇ ਆ ਕਿ ਪੰਜਾਬ ਦੇ ਲੱਖ ਬੰਦੇ ਸਾਰੇ ਜ਼ਮੀਨ ਵੇਚ ਕੇ ਵਿਦੇਸ਼ਾਂ ਨੂੰ ਭੱਜਣ।
ਦੇਖੋ ਤਾਂ ਪਾਲਿਸੀ ਆ, ਇਹ ਪਾਲਿਸੀ ਆ। ਹੁਣ ਜੇ ਜ਼ਮੀਨ ਬੱਚਿਆਂ ਲਈ ਹੋਊ ਨਾ, ਹੁਣ ਬੱਚਿਆਂ ਦੀ ਕੋਈ ਜਾਇਦਾਦ ਹੋਊਗੀ, ਸਾਡੇ ਬੱਚੇ ਫੋਰਨ 'ਚ ਬੈਠੇ ਆ, ਉਹ ਆਉਣਗੇ ਦੇਖਣ, ਜੋ ਜ਼ਮੀਨ ਵਿਕ ਗਈ ਉਹਨਾਂ ਨੇ ਕਰਨ ਆਉਣਾ।
ਕਿਤੇ ਨਾ ਕਿਤੇ ਸਰਕਾਰਾਂ ਦੀ ਨੀਤੀ ਹੈ ਕਿ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਉਹ ਤਾਂ ਦਿਸਦਾ ਦਿਖਦਾ ਹੀ ਆ, ਆ ਦਿਸਣ ਡਿਆ ਸਭ ਕੁਝ ਉਹੀ ਜੇ ਜ਼ਿਮੀਂਦਾਰ ਕੋਈ ਜ਼ਮੀਨ ਗਈ।
ਕੀ ਇਹਦੇ 'ਚ ਸੈਂਟਰ ਦਾ ਕੋਈ ਹੱਥ ਹੈ?
ਤੇ ਕਈ ਤੁਹਾਨੂੰ ਗੌਰਮੈਂਟਾਂ ਜਾਣਦੀਆਂ, ਅਸੀਂ ਕੀ ਕਰ ਸਕਦੇ ਹਾਂ, ਹਨਾ। ਇਹਦੇ ਬਾਰੇ ਆਪਾਂ ਕਿਉਂ ਕਹਿਣਾ ਕਰਨੇ ਆ ਵੀ ਆਹ ਜਿਹੜੀ ਜ਼ਮੀਨ ਆ, ਜਿਹੜੀ ਮੇਨ ਆ ਸਾਡੀ, ਇਹ ਵਿਖਾਵਾ ਇਹ ਦੇਣੀ ਆ ਨਾ, ਬਹੁਤ ਔਖੀ ਆ।
ਇਕੱਠ ਹੋਇਆ ਹੈ, ਇਹ ਕਿਸ ਕਿਸ ਵਾਸਤੇ ਹੋਇਆ?
ਇਹ ਅੱਜ ਦਾ ਇਕੱਠ ਜਿਹੜਾ ਇਹ ਪਿੰਡ ਵਡਾਲਾ ਕਲਾਂ, ਸਾਡਾ ਡੇਢ ਸੌ ਕਿੱਲਾ ਪੈਲੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਵਿੱਚ ਗਵਰਨਮੈਂਟ ਰਿਕੁਆਇਰ ਕਰ ਰਹੀ ਹੈ, ਅਸੀਂ ਉਹਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਹਾਂ। ਅਸੀਂ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਹਾਂ।
ਮੈਂ ਸੁਖਦੇਵ ਸਿੰਘ ਰੰਧਾਵਾ, ਮੈਂ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਕੈਨੇਡਾ ਤੋਂ ਆਇਆ।
ਜੀ ਜੀ।
ਜਦ ਕਿ ਮੈਂ ਦੇਖਿਆ ਵੀ ਜਿੰਨੀਆਂ ਡਿਬੇਟਾਂ ਚੱਲਦੀਆਂ, ਉਹ ਚ ਗੌਰਮੈਂਟ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੀ ਆ ਕਿ ਅਸੀਂ ਜਿਹੜੀ ਆ ਜ਼ਬਰਦਸਤੀ ਨਹੀਂ ਕਰਾਂਗੇ, ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਵਾਂਗੇ। ਤੇ ਜਦੋਂ ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦੇਤਾ, ਡੀਸੀ ਸਾਹਿਬ ਨੂੰ ਲਿਖ ਕੇ ਦੇਤਾ, ਜਲੰਧਰ ਜਿਹੜੇ ਪੁੱਡਾ ਅਧਿਕਾਰੀ ਉਹਨਾਂ ਨੂੰ ਦੇਤਾ, ਚੰਡੀਗੜ੍ਹ ਵੀ ਪੁੱਡਾ ਅਧਿਕਾਰੀਆਂ ਨੂੰ ਦੇਤਾ, ਤੇ ਫਿਰ ਇਹਦਾ ਮਸਲਾ ਹੱਲ ਮ- ਮ- ਬੰਦ ਕਰ ਦੇਣਾ ਚਾਹੀਦਾ। ਅਸੀਂ ਤਾਂ ਸਹਿਮਤੀ ਦੇਤੀ ਵੀ ਅਸੀਂ ਨਹੀਂ ਦੇਣੀ ਚਾਹੁੰਦੇ ਜ਼ਮੀਨ ਕਿਸੇ ਵੀ ਹਾਲਤ ਵਿੱਚ। ਕੋਈ ਇੱਕ ਵੀ ਬੰਦਾ ਨਹੀਂ, ਸੌ ਦੇ ਸੌ ਪਰਸੈਂਟ ਜਿਹੜੇ ਆ ਸਾਰੇ, ਉਹ ਕੋਈ ਵੀ ਪੈਲੀ ਨਹੀਂ ਦੇਣੀ ਚਾਹੁੰਦਾ। ਉਹ ਸਾਡੇ ਤੋਂ ਪਹਿਲਾਂ ਲੈ ਆ ਦੇਖੋ ਘੇਰੇ ਘੇਰੇ ਤੇ ਚਾਰ ਪੰਜ ਪ- ਕਮੀਆਂ ਬਣੀਆਂ ਆਪਣੀਆਂ ਦੂਜੀਆਂ ਕਲੋਨੀਆਂ, ਤੇ ਉਹਦੇ ਵਿੱਚ ਤਾਂ ਪਲਾਟ ਸਾਰੇ ਖਾਲੀ ਪਏ ਆ, ਨਾਲੇ ਡਿਵੈਲਪ ਆ।
ਕੀ ਇਹਦੇ ਨਾਲ ਕੀ ਇਹਦੇ ਨਾਲ ਬੇਰੁਜ਼ਗਾਰੀ ਵੱਧ ਸਕਦੀ ਹੈ?
ਬੇਰੁਜ਼ਗਾਰੀ ਵਧੂਗੀ ਜੀ। ਜਿਹੜੇ ਛੋਟੇ ਛੋਟੇ ਜ਼ਿਮੀਂਦਾਰ ਆ, ਡੇਢ ਸੌ ਕਿੱਲਾ ਤੇ ਦੋ ਸੌ ਓਨਰ ਆ, ਤੇ ਉਹ ਸਾਰੇ ਬੇਰੁਜ਼ਗਾਰੀ ਹੋਣਗੇ ਜੀ।
ਹੂੰ।
ਕੋਈ ਕਿਸੇ ਨੇ ਪਸ਼ੂ ਰੱਖੇ ਆ, ਕੋਈ ਹੋਰ ਛੋਟੇ ਮੋਟੇ ਕੰਮ ਕਰਕੇ ਆਪਣਾ ਕਰਦਾ। ਸਾਡਾ ਤਾਂ ਪਿੰਡ ਹੀ ਬਲੌਕ ਹੋ ਜਾਂਦਾ ਜੀ, ਮੂਹਰੇ ਇੱਥੋਂ ਬਲਾਕ ਕਰਤਾ, ਸਾਡਾ ਰਸਤੇ ਬੰਦ ਹੋ ਜਾਂਦੇ ਸਾਰੇ।
ਅਪਰਾਧਾਂ 'ਚ ਵਾਧਾ ਵੀ ਹੋ ਸਕਦਾ।
ਅਪਰਾਧਾਂ ਵਿੱਚ ਹੀ ਵਾਧਾ ਹੋਊਗਾ, ਜਦੋਂ ਬੇਰੁਜ਼ਗਾਰੀ ਹੋਊਗੀ ਤਾਂ ਅਪਰਾਧਾਂ 'ਚ ਆਟੋਮੈਟਿਕਲੀ ਵਾਧਾ ਹੋਊਗਾ।
ਜੀ
ਹਾਂ, ਤੇ ਅਸੀਂ ਤਾਂ ਇਹੋ ਕਹਿਣੀ ਚਾਹੁੰਦੇ ਆ ਵੀ
ਰਜਿਸਟਰੀਆਂ ਵੀ ਇੱਥੇ ਬੰਦ ਕਰਤੀਆਂ ਸਰਕਾਰ ਨੇ ਇਹ ਜ਼ਮੀਨ ਤੇ ਰਜਿਸਟਰੀਆਂ?
ਹਾਂਜੀ ਨਹੀਂ, ਉਹ ਅਜੇ ਨਹੀਂ ਸਾਨੂੰ ਕੋਈ ਨੌਲੇਜ ਨਾ ਅਜੇ ਕੀਤੀਆਂ, ਚਲੋ ਸਾਨੂੰ ਪਤਾ ਨਹੀਂ ਅਜੇ ਕਰ ਵੀ ਦਿੱਤੀਆਂ ਹੋਣਗੀਆਂ, ਅਜੇ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ। ਤੇ ਪਰ ਅਸੀਂ ਇਸ ਦਾ ਬ- ਡਟ ਕੇ ਵਿਰੋਧ ਕਰਦੇ ਹਾਂ। ਕੋਈ ਇੱਕ ਮਰਲਾ ਵੀ ਜ਼ਮੀਨ ਅਸੀਂ ਕੋਈ ਵੀ ਜ਼ਿਮੀਂਦਾਰ ਦੇਣ ਨੂੰ ਤਿਆਰ ਨਹੀਂ। ਤੇ ਜੇ ਕੋਈ ਸਹਿਮਤੀ ਦਿੰਦੇ ਆ, ਉਹ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਉਹ ਝੂਠੀਆਂ ਗੱਲਾਂ ਕਰ ਕਰਕੇ, ਕਈ ਸਾਡੇ ਪਿੰਡ ਦੇ ਕੋਈ ਬੁੱਧੀਜੀਵੀ ਆ, ਸਾਨੂੰ ਵੀ ਸਮਝਾਉਂਦੇ, ਤੁਸੀਂ ਕਹਿ ਦਿਓ ਜੀ ਇਹ ਪਾਲਿਸੀ ਬਹੁਤ ਵਧੀਆ ਤੇ ਇਹਨਾਂ ਤੇ, ਪਰ ਇਹ ਜ਼ਮੀਨਾਂ ਨਹੀਂ
ਹੂੰ ਹੂੰ
ਇਹ ਉਹ ਉਹਨਾਂ ਦੀ ਜ਼ਮੀਨ ਹੈ ਨਹੀਂ ਵਿੱਚ ਆਮ ਆਦਮੀ?
ਦੇਣੇ ਚਾਹੁੰਦੇ। ਉਹਨਾਂ ਦੀ ਵਿੱਚ ਕੋਈ ਨਹੀਂ ਹੈ। ਨਾ ਨਾ ਜੀ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹਨਾਂ ਪਾਲਿਸੀ ਇੰਨੀ ਵਧੀਆ ਲੱਗਦੀ ਆ, ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਆ ਮਤਾ ਪਾ ਕੇ ਨਾ ਉਧਰਲੇ ਬੰਨੇ ਕਲੋਨੀ ਉਹਨਾਂ ਵੱਲ ਕਰ ਦਿਓ, ਤੇ ਉਹ ਆਪਣੀ ਜ਼ਮੀਨ ਦੇ ਦੇਣ, ਨਾਲੇ ਬਾਕੀਆਂ ਨੂੰ ਸਮਝਾ ਲੈਣ ਵੀ ਬਹੁਤ ਵਧੀਆ ਕਲੋ ਕਲੋ ਹੈਗੀ ਆ ਕਲੋਨੀ ਤੇ ਕਰ ਦਿਓ।
ਜੀ ਹੂੰ ਹੂੰ ਵੈਰੀ ਗੁੱਡ।
ਇਸ ਕਰਕੇ ਅਸੀਂ ਤਾਂ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈ।
ਅੱਛਾ, ਜੇ ਆਪਣਾ ਤੁਹਾਡੇ ਨਾਲ ਸਹਿਮਤੀ ਨਹੀਂ ਹੁੰਦੀ, ਸਰਕਾਰ ਦੀ ਨਾਲ ਸਹਿਮ ਸਰਕਾਰ ਧੱਕਾ ਕਰਦੀ ਹੈ, ਫਿਰ ਕਿੱਥੋਂ ਤੱਕ ਪ੍ਰੋਟੈਸਟ?
ਹਾਂ, ਅਸੀਂ ਸੰਘਰਸ਼ ਕਰਾਂਗੇ ਜੀ ਅਖੀਰ ਤੱਕ। ਜੋ ਵੀ ਸਾਡੇ ਕੋਲ ਗੌਰਮੈਂਟ ਕਾਨੂੰਨ ਦੇ ਹਿਸਾਬ ਨਾਲ ਕਰਾਂਗੇ, ਕਾਨੂੰਨ ਦੇ ਹਿਸਾਬ ਨਾਲ ਜੋ ਵੀ ਪ੍ਰੋਟੈਸਟ ਮਿਲਿਆ ਅਸੀਂ ਕੋਰਟ ਕੋਰਟ 'ਚ ਜਾਵਾਂਗੇ, ਸਟੇ ਲਵਾਂਗੇ।
ਹੂੰ ਹੂੰ
ਅਸੀਂ ਜੋ ਵੀ ਸਾਡੇ ਕੋਲ ਹੈ ਸਭ ਕੁਝ ਕਰਾਂਗੇ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਨੇ ਜੀ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਜੀ, ਜਦੋਂ ਉਹਨਾਂ ਨੇ ਕਿਹਾ ਵੀ ਸਹਿਮਤੀ ਤੋਂ ਬਿਨਾਂ ਨਹੀਂ ਕੋਈ ਰਿਕੁਆਇਰ ਕੀਤੀ ਜਾਊ, ਤੇ ਇੱਥੇ ਅਸੀਂ ਕੋਈ ਵੀ ਦੇਣ ਨੂੰ ਤਿਆਰ ਨਹੀਂ, ਤੇ ਸਾਡੇ ਇਸ ਕਰਕੇ ਸਾਡਾ ਮਸਲਾ ਕਲੋਜ਼ ਕਰਨਾ ਚਾਹੀਦਾ। ਤੇ ਹਾਂ, ਅਸੀਂ ਕਰਕੇ ਦੇਣੀ ਨਹੀਂ ਚਾਹੁੰਦੇ।
Thank ਕੀ ਤੁਹਾਡਾ ਨਾਂ ਤੇ ਕਿੱਥੋਂ ਹੈ?
ਹਾਂ, ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪਿੰਡ ਵਡਾਲਾ ਕਲਾਂ, ਇਸੇ ਪਿੰਡ ਦਾ ਰਹਿਣ ਵਾਲਾ ਮੈਂ।
ਜੀ ਜੀ
ਔਰ ਜੋ ਸਰਕਾਰ ਨੇ ਨਵੀਂ ਨੀਤੀ ਆ ਲੈ ਕੇ ਆਂਦੀ ਹੈ ਪੂਲਿੰਗ ਦੀ, ਲੈਂਡ ਪੂਲਿੰਗ ਦੀ, ਉਹਦੇ ਵਿੱਚ ਸਾਡਾ ਪਿੰਡ ਇਫੈਕਟ ਹੋ ਰਿਹਾ ਆ। ਮੇਰੀ ਵੀ ਸਾਰੀ ਜ਼ਮੀਨ ਵਿੱਚ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਵਿੱਚ ਮੇਰੇ ਚਾਰ ਏਕੜ ਆ ਰਿਹਾ ਜੀ।
ਤੁਹਾਡੀ ਕਿੰਨੀ ਜ਼ਮੀਨ ਕਿੰਨ
ਅਸੀਂ ਵਿਰੋਧ ਦੇ ਵਿੱਚ ਆ, ਇੱਕ ਇੰਚ ਵੀ ਪੈਲੀ ਅਸੀਂ ਨਹੀਂ ਦੇਣੀ। ਸਾਰਾ ਪਿੰਡ ਸਾਡੇ ਨਾਲ ਆ ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਰੱਦ ਕਰ ਦੇਣੀ ਚਾਹੀਦੀ ਇਹਨਾਂ ਨੂੰ। ਬਾਕੀ ਸਾਨੂੰ ਆਮ ਆਦਮੀ ਪਾਰਟੀ ਨੇ ਸੱਦਿਆ ਵੀ ਸੀ ਚੰਡੀਗੜ੍ਹ, ਉੱਥੇ ਗਏ ਵੀ ਸੀ ਅਸੀਂ, ਛੇ ਜਾਣੇ ਗਏ ਸੀ, ਪਰ ਉੱਥੇ ਜਾ ਕੇ ਕਹਿੰਦੇ ਕਿ ਦੋ ਜਾਣੇ ਹੀ ਅੰਦਰ ਜਾ ਸਕਦੇ ਆ।
ਹੂੰ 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 ਜੀ
ਔਰ ਅੰਦਰ ਵੀ ਜਾਣਾ ਆ ਤਾਂ ਤੁਸੀਂ ਉੱਥੇ ਹਾਂ ਦਾ ਨਾਰਾ ਦੇਣਾ ਆ, ਤੁਸੀਂ ਹੋਰ ਕੁਝ ਨਹੀਂ ਬੋਲ ਸਕਦੇ। ਪਰ ਅਸੀਂ ਕਿਹਾ ਕਿ ਅਸੀਂ ਵਿਰੋਧ ਕਰਨ ਆਏ ਆ, ਅਸੀਂ ਵਿਰੋਧ ਹੀ ਕਰਨਾ ਆ। ਫਿਰ ਉਹਨੇ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ ਕਿ ਤੁਹਾਨੂੰ ਪਿੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਜਾਏਗੀ, ਜੋ ਵੀ ਅਸੀਂ ਮੈਨੀਫੈਸਟੋ ਬਣਾਵਾਂਗੇ ਤਾਂ ਉਹ 'ਚੋਂ ਤੁਸੀਂ ਪੜ੍ਹ ਕੇ ਤੇ ਸਾਨੂੰ ਸਾਈਨ ਕਰਕੇ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ। ਅਸੀਂ ਕਿਹਾ ਠੀਕ ਹੈ ਜੀ। ਪਰ ਅਸੀਂ
ਸਰਦਾਰ ਜੀ, ਪੰਜਾਬ ਐਗਰੀਕਲਚਰ ਦੇ ਨਾਮ ਤੇ ਪਛਾਣਿਆ ਜਾਂਦਾ ਜੇ ਪੰਜਾਬ ਦੀ ਕੋਠੀਆਂ ਪੈ ਜਾਣਗੀਆਂ, ਪਲਾਟ ਕੱਟੇ ਜਾਣਗੇ, ਪੰਜਾਬ ਦਾ ਹੋਣ ਹੀ ਖਤਮ ਹੋ।
ਜੀ। ਸਹੀ ਗੱਲ ਹੈ ਜੀ, ਪਾ- ਪੰਜਾਬ ਦੀ ਹੋਂਦ ਖਤਮ ਹੀ ਕਰਨਾ ਚਾਹੁੰਦੇ ਆ। ਜੋ ਅੱਗੇ ਵੀ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਸੀ, ਉਹਨਾਂ ਨੇ ਇਸੇ ਕਰਕੇ ਲੈ ਕੇ ਆਂਦੇ ਸੀ ਕਿ ਇਹਨਾਂ ਨੂੰ ਐਮਐਸਪੀ ਨਹੀਂ ਦੇਣੀ ਅਸੀਂ। ਹੁਣ ਉਹ ਜ਼ਮੀਨਾਂ ਇਸ ਤਰ੍ਹਾਂ ਰਿਕੁਆਇਰ ਕਰ ਰਹੇ ਆ ਸਾਰੇ ਕਿ ਇਹਨਾਂ ਨੂੰ ਜ਼ਿਮੀਂਦਾਰੀ ਨਾਲ ਰਹਿਣਗੇ ਤਾਂ ਐਮਐਸਪੀ ਕਿੱਥੋਂ ਲੈਣਗੇ?
ਇਹ ਤਿੰਨ ਕਾਲੇ ਕਾਨੂੰਨ ਲੀਗਲੀ ਖਤਮ ਕਰ ਦਿੱਤੇ ਕਿ ਲਾਰਾ ਹੀ ਲਾਇਆ?
ਨੇ ਉਹ ਲਾਰਾ ਹੀ ਹਾਲੇ ਵਿੱਚ ਹੀ ਲਟਕਾਇਆ ਹੋਇਆ ਆ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਹਾਲੇ ਕੁਝ ਵੀ, ਕੋਈ ਕਲੀਅਰ ਤਾਂ ਕਰਦੇ ਨਹੀਂ ਪਏ ਉਹ।
ਕਿਤੇ ਕਹਿੰਦੇ ਪੰਜਾਬ ਦੀ ਸਰਕਾਰ ਹੈ ਜੀ, ਭਗਵੰਤ ਸਰਕਾਰ, ਇਹਦਾ ਵੀ ਤੇ ਹੱਥ ਹੈਗਾ।
ਹਾਂਜੀ, ਸਾਰਿਆਂ ਦਾ ਰਲ ਕੇ ਹੀ ਆ ਜੀ। ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਕੋਈ ਵੀ ਦਿੱਲੀ ਤੋਂ ਜਿਹੜੀ ਪਾਰਟੀ ਵੀ ਆਈ ਆ, ਅੱਜ ਤੱਕ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ। ਸਭ ਆਪੋ ਆਪਣਾ ਸੋਚ ਰਹੇ ਆ, ਪੰਜਾਬ ਦੇ ਨਾਲ ਕੋਈ ਨਹੀਂ ਖੜਾ ਹੋ ਰਿਹਾ।
ਵੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦੀ ਬੁਰਕੀ ਸਾਂਝੀ ਹੈ।
ਸਾਂਝਾ, ਸਾਰਾ ਕੁਝ ਸਾਂਝਾ ਜੀ ਇਹਨਾਂ ਦਾ। Thank you.
Waheguru ji ਕੀ ਫਤਿਹ। ਮੈਂ ਸਾਹਿਬ।